ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਆਪਣੀ ਕਲਾਸ ਦੇ ਵਿੱਚ। ਮੈਂ ਪਵਨਦੀਪ ਕੌਰ ਲੈ ਕੇ ਆਈ ਹਾਂ ਤੁਹਾਡੀ ਕਲਾਸ, ਜਿਹੜੇ ਬੱਚੇ panjab university, chandigarh ਤੋਂ ਆਪਣੀ ਤਿਆਰੀ ਕਰਦੇ ਹੋ। ਤੇ BA first year first semester ਦੀ ਕਲਾਸ ਆ ਇਹ। ਤਾਂ ਤੁਹਾਨੂੰ ਰਜੇ ਹੁਣ ਤੱਕ ਪਤਾ ਲੱਗ ਹੀ ਗਿਆ ਹੋਊਗਾ, ਤੁਸੀਂ ਚੂਜ਼ ਕਰ ਲਏ ਹੋਣਗੇ ਆਪਣੇ ਜਿਹੜੇ ਵੀ ਸਬਜੈਕਟ ਤੁਸੀਂ ਰੱਖਣੇ ਸੀਗੇ। ਮੇਜਰ ਦੇ ਵਿੱਚ ਤਿੰਨ ਸਬਜੈਕਟ ਹੁੰਦੇ ਨੇ, ਕੁਝ ਤੁਹਾਡਾ MDC ਦਾ ਕੋਰਸ ਹੁੰਦਾ, ਇੱਕ ਬੈਕ ਦਾ, ਇੱਕ ਸੈਕ ਦਾ, ਮਤਲਬ ਟੋਟਲ ਕਰਕੇ ਤੁਹਾਡੇ ਬਾਕੀ ਜਿਹੜੇ ਕੰਪਲਸਰੀ ਨੇ ਉਹ ਤਾਂ ਹੈਗੇ ਹੀ ਹੈਗੇ ਨੇ। ਟੋਟਲ ਮਿਲਾ ਕੇ ਤੁਹਾਡੇ 8 ਸਬਜੈਕਟ ਬਣਦੇ ਨੇ। ਉਹਨਾਂ ਤੋਂ ਵਿੱਚੋਂ ਜਿਹੜਾ ਅੱਜ ਮਲਟੀ ਡਿਸਪਲਿਨਰੀ ਕੋਰਸ ਦੇ ਵਿੱਚ ਇਹਨਾਂ ਨੇ ਰੱਖਿਆ ਹੋਇਆ, MDC course ਦੇ ਵਿੱਚ ਇੰਗਲਿਸ਼ ਦਾ ਸਬਜੈਕਟ, ਤੇ ਇਹਦੇ ਵਿੱਚ ਲਿਟਰੇਚਰ ਐਂਡ ਐਥਿਕ ਆਉਂਦਾ, ਠੀਕ ਹੈ। ਤੇ ਤੁਸੀਂ ਕਹਿ ਲਓ ਵੀ ਇਲੈਕਟਿਵ ਇੰਗਲਿਸ਼ ਟਾਈਪ ਕਹਿ ਲਓ, ਇਲੈਕਟਿਵ ਇੰਗਲਿਸ਼ ਆ ਤੁਹਾਡੀ MDC ਦੇ ਵਿੱਚ, ਤੇ ਉਹ ਕੋਰਸ ਆ ਇਹ। ਇਹ ਜਨਰਲ ਇੰਗਲਿਸ਼ ਨਹੀਂ ਹੈਗੀ, ਠੀਕ ਹੈ, ਜਨਰਲ ਇੰਗਲਿਸ਼ ਨਹੀਂ ਹੈਗੀ। ਇਹ ਜਿਹੜਾ ਹੈਗਾ MDC ਦੇ ਵਿੱਚ ਜਿਹਨਾਂ ਨੇ ਰੱਖਿਆ ਹੋਇਆ, ਕਹਿ ਲਓ ਇਲੈਕਟਿਵ ਇੰਗਲਿਸ਼ ਦਾ ਹੀ ਇੱਕ ਕੋਰਸ ਆ। ਤੇ ਹੁਣ ਇਹ ਸਿਲੇਬਸ ਆਪਣੇ ਜਿਹਨਾਂ ਕੋਲ ਮਲਟੀ ਡਿਸਪਲਿਨਰੀ ਦੇ ਕੋਰਸ ਦੇ ਵਿੱਚ MDC ਦੇ ਵਿੱਚ ਲਿਟਰੇਚਰ ਐਂਡ ਐਥਿਕ ਰੱਖਿਆ ਹੋਇਆ ਇੰਗਲਿਸ਼ ਦਾ, ਉਹਨਾਂ ਦੇ ਲਈ ਇਹ ਆਪਣਾ ਸਿਲੇਬਸ ਆ। ਤਾਂ ਹੁਣ ਦੇਖੋ, ਚਾਰ ਯੂਨਿਟ ਨੇ ਤੁਹਾਡੇ, MDC 1 literature and ethics ਆ ਤੁਹਾਡਾ ਟੌਪਿਕ ਦਾ ਨੇਮ ਆ, ਕੋਰਸ ਦਾ ਟਾਈਟਲ ਆ ਇਹ, ਠੀਕ ਹੈ। ਤੇ ਹੁਣ ਇਹਦੇ ਵਿੱਚ ਜਿਹੜੇ ਯੂਨਿਟ ਨੇ ਉਹ ਆਹ ਵਾਲੇ ਨੇ, ਚਾਰ ਯੂਨਿਟ ਹੋਣਗੇ। ਚਾਰ ਯੂਨਿਟ ਤੇ ਮੈਕਸਿਮਮ ਮਾਰਕਸ ਜਿਹੜੇ ਨੇ ਤੁਹਾਡੇ 75 ਦਾ, 75 ਨੰਬਰ ਦਾ ਇਹ ਪੇਪਰ ਹੋਊਗਾ, ਤੇ 68 ਨੰਬਰ ਦੀ ਥਿਊਰੀ ਆ, 7 ਨੰਬਰ ਦੀ ਇੰਟਰਨਲ ਅਸੈਸਮੈਂਟ ਆ, ਠੀਕ ਹੈ। ਮਤਲਬ ਕਿ 75 ਨੰਬਰ ਦਾ ਟੋਟਲ ਪੇਪਰ ਆ ਤੁਹਾਡਾ। ਹੁਣ ਇਹਦੇ ਵਿੱਚ ਤੁਹਾਨੂੰ ਜਿਹੜੀਆਂ ਹੈਗੀਆਂ ਨੇ ਇੱਕ ਦੋ ਟੈਕਸਟ ਨੇ, ਇਸ਼ੂਜ਼ that matter, ਇਹ ਹੈਗੀ ਆ ਆਰ ਅਨੀਥਾ ਦੀ ਤੇ ਜਿਮੀ ਜੇਮਸ ਦੀ। ਇਹ ਤੁਹਾਨੂੰ ਇੱਕ ਟੈਕਸਟ ਲੱਗਿਆ ਹੋਇਆ, ਉਹਦੇ ਵਿੱਚ ਆ ਸਾਰੇ ਮਤਲਬ ਕਿ ਜਿਹੜੇ ਹੈਗੇ ਨੇ ਟੌਪਿਕ ਨੇ। ਹੁਣ ਪਹਿਲਾ ਟੌਪਿਕ ਜਿਹੜਾ ਹੈਗਾ ਵਾਰ ਐਂਡ it's ਆਫਟਰਮੈਥ, ਮਤਲਬ ਕਿ ਪੰਜਾਬੀ ਦੇ ਵਿੱਚ ਵੀ ਤੁਸੀਂ ਪੜ੍ਹਿਆ ਸੀ, ਜਿਨ੍ਹਾਂ ਕੋਲ ਪੰਜਾਬੀ ਆ ਉਹਦੇ ਵਿੱਚ ਵੀ ਇੱਕ ਐਦਾਂ ਦਾ ਹੈਗਾ ਵੀ ਜਿਹੜੀ ਵਾਰ ਹੈ, ਜਿਹੜੀ ਵੀ ਕੋਈ ਲੜਾਈ ਹੁੰਦੀ ਹੈ, ਸੈਕੰਡ ਵਰਲਡ ਵਾਰ ਕਹਿ ਲਓ, ਚਾਹੇ ਤੁਹਾਡੇ ਪੰਜਾਬੀ ਵਾਲੇ ਜਿਹਨਾਂ ਕੋਲ ਬੱਚਿਆਂ ਦੇ ਉਹਨਾਂ 1947 ਦੀ ਵੰਡ ਨੂੰ ਲੈ ਕੇ ਐਦਾਂ ਟੌਪਿਕ ਬਣਿਆ ਹੋਇਆ, ਠੀਕ ਹੈ। ਵਾਰ ਐਂਡ it's ਆਫਟਰਮੈਥ ਜਿਨ੍ਹਾਂ ਕੋਲ ਆ, ਬੱਚਿਆਂ ਕੋਲ ਹੈਗਾ ਨਾ ਰਾਜੇ, ਉਹ ਆਪਣਾ ਦੇਖ ਲਓ ਧਿਆਨ ਨਾਲ ਸਿਲੇਬਸ। ਮੈਂ ਤੁਹਾਨੂੰ ਥੋੜਾ ਐਕਸਪਲੇਨ ਵੀ ਕਰ ਦਿੰਨੀ ਆ। MDC ma'am, language skills, listening skills, speaking ਅਲੱਗ। ਹਾਂ, ਉਹ ਤਾਂ ਤੁਹਾਡਾ ਲੈਂਗੁਏਜ ਸਕਿੱਲ ਤੇ ਸਪੀਕਿੰਗ ਸਕਿੱਲ ਤਾਂ ਰਾਜੇ ਉਹ ਜਿਵੇਂ ਤੁਸੀਂ ਅੰਗਰੇਜ਼ੀ ਆ ਤੁਹਾਡੀ ਲਾਜ਼ਮੀ ਤੁਹਾਨੂੰ ਰੱਖਣਾ ਹੀ ਪੈਣਾ ਆ, ਤਾਂ ਤੁਸੀਂ ਚੂਜ਼ ਕਰਨਾ।
ਕਿਸੇ ਨੇ ਮਲਟੀ ਡਿਸਪਲਿਨ ਦੇ ਵਿੱਚ MDC ਦੇ ਵਿੱਚ ਇੰਗਲਿਸ਼ ਚੂਜ਼ ਕਰ ਲਿਆ। ਬਹੁਤ ਸਾਰੀ ਲਿਸਟ ਹੁੰਦੀ ਆ, ਉਹਦੇ ਅਕੋਰਡਿੰਗ ਲਿਸਟ ਦੇ ਵਿੱਚ ਹੈਗੇ ਨੇ ਤੁਹਾਡੇ 15-20 ਸਬਜੈਕਟ, ਮਤਲਬ ਉਹਦੇ ਅਕੋਰਡਿੰਗ ਤੁਸੀਂ ਚੂਜ਼ ਕਰਨਾ ਹੁੰਦਾ। ਤੁਸੀਂ ਪੰਜਾਬੀ ਕਰ ਲਓ, ਕੋਈ ਕਰ ਲਓ, ਇੰਗਲਿਸ਼ ਕਰ ਲਓ, ਕੋਈ ਵੀ। ਤੇ ਜਿਨ੍ਹਾਂ ਕੋਲ ਇੰਗਲਿਸ਼ ਆ MDC ਦੇ ਵਿੱਚ, ਉਹਨਾਂ ਦੀ ਆ ਇਹ। ਤੁਹਾਡੀ ਜਿਹੜੀ ਸਕਿੱਲ ਵਾਲੀ ਆ, ਲਿਸਨਿੰਗ ਸਕਿੱਲ, ਉਹ 50 ਨੰਬਰ ਦਾ ਪੇਪਰ ਸੀ। ਇਸ ਤੋਂ ਪਹਿਲਾਂ ਆਪਾਂ ਕਲਾਸ ਲਗਾਈ, ਉਹ ਸਾਰਿਆਂ ਦੀ ਕੰਪਲਸਰੀ ਆ, ਉਹ ਸਾਰਿਆਂ ਕੋਲ ਹੋਊਗਾ ਬੱਚਿਆਂ ਕੋਲ 50 ਨੰਬਰ ਦਾ ਪੇਪਰ। ਉਹਦੇ ਵਿੱਚ 30 ਨੰਬਰ ਦੀ ਥਿਊਰੀ ਆਉਣੀ ਆ, ਮੈਂ ਤੁਹਾਨੂੰ ਸਾਰਾ ਦੱਸ ਕੇ ਹਟੀ ਆ, ਤੇ ਉਹ ਤੁਸੀਂ ਆਪਣੀ ਉਹ ਵੀ ਕਲਾਸ ਦੇਖ ਲਿਓ। ਤੇ ਹੁਣ ਆ ਜਿਨ੍ਹਾਂ ਕੋਲ ਹੈਗਾ MDC ਦੇ ਵਿੱਚ ਇੰਗਲਿਸ਼ ਦੇ ਵਿੱਚ, ਭਾਵ ਇਲੈਕਟਿਵ ਇੰਗਲਿਸ਼ ਰੱਖੀ ਹੋਈ ਹੈ, ਇਹ 75 ਨੰਬਰ ਦਾ ਪੇਪਰ ਹੋਊਗਾ ਤੁਹਾਡਾ। ਥਿਊਰੀ ਹੋਊਗੀ 68 ਨੰਬਰ ਦੀ, 68 ਨੰਬਰ ਦੀ। ਤੇ ਇਹਦੇ ਵਿੱਚ ਦੇਖੋ ਚਾਰ ਟੌਪਿਕ ਨੇ: War and aftermath. War and after ਮਤਲਬ ਜਿਹੜੀ ਵੀ ਕੋਈ ਲੜਾਈ ਹੋਈ ਆ, ਉਸ ਤੋਂ ਬਾਅਦ ਦੀਆਂ ਕਿਹੜੀਆਂ ਕਿਹੜੀਆਂ ਸਿਚੁਏਸ਼ਨ ਨੇ, ਉਹਨਾਂ ਬਾਰੇ ਦੱਸਣਾ। ਇੱਕ ਤੁਹਾਡੀ ਜਿਹੜੀ ਹੈਗੀ ਆ ਕਿਤਾਬ ਆ ਜਾਂ ਕਹਾਣੀ ਆ ਕਹਿ ਲਓ, ਦਾ ਅਨਸਰੈਂਡਰਡ ਪੀਪਲ, ਇਹ ਕਿੰਜ਼ਾਬਰੋ ਦੀ ਲਿਖੀ ਹੋਈ ਆ, ਜਾਪਾਨੀ ਲੇਖਕ ਦੀ। ਦਾ ਅਨਸਰੈਂਡਰਡ ਪੀਪਲ ਇਹ ਕਹਾਣੀ ਆ, ਠੀਕ ਹੈ। ਇਹਦੇ ਬਾਰੇ ਜਿਵੇਂ ਤੁਸੀਂ ਪੰਜਾਬੀ ਦੇ ਵਿੱਚ ਪੜ੍ਹਦੇ ਹੁੰਦੇ ਹੋ, ਆਪਣੇ ਸਿੰਪਲ ਭਾਸ਼ਾ ਸਮਝ ਲਓ ਵੀ ਉੱਥੇ ਇਹਦੇ ਤੇ ਨੋਟ ਲਿਖੋ, ਕਹਾਣੀ ਦਾ ਸਾਰ ਲਿਖੋ, ਵਿਸ਼ਾ ਵਸਤੂ ਕੀ ਆ, ਜੇ ਕੋਈ ਕਰੈਕਟਰ ਕਰੁਕਟਰ ਆਏ ਨੇ, ਉਹਨਾਂ ਦੇ ਕਰੈਕਟਰ ਬਾਰੇ ਉਹਦਾ ਜਿਹੜਾ ਕਰੈਕਟਰ ਸਕੈਚ ਲਿਖ ਦਿਓ। ਐਦਾਂ ਕਰਕੇ ਕੁਐਸਚਨ ਆਉਂਦੇ ਹੁੰਦੇ ਨੇ, ਠੀਕ ਹੈ। ਤੇ ਉਹੀ ਜਿਵੇਂ ਪੰਜਾਬੀ ਚ ਪੜ੍ਹਦੇ ਹੁੰਦੇ ਹੋ, ਪੰਜਾਬੀ ਦੇ ਅਕੋਰਡਿੰਗ ਸਮਝ ਲਿਆ ਕਰੋ। ਹੁਣ ਇਹਦੇ ਵਿੱਚ ਥੋੜਾ ਮੈਂ ਤੁਹਾਨੂੰ ਦੱਸਦੀ ਹਾਂ, Kenzaburo portrayed the suffering of Japanese people. ਇਹਦੇ ਵਿੱਚ ਜਿਹੜੀ ਆਪਣੀ ਦੂਜਾ ਵਿਸ਼ਵ ਯੁੱਧ ਹੋਇਆ ਸੀਗਾ ਨਾ, ਇੱਕ ਤਾਂ ਪਹਿਲੀ ਵਿਸ਼ਵ ਵਾਰ ਹੋਈ ਆ, 1914 ਤੋਂ ਲੈ ਕੇ 1918 ਤੱਕ ਚੱਲੀ ਆ। ਉਸ ਤੋਂ ਬਾਅਦ ਜਿਹੜੀ ਦੂਜਾ ਵਿਸ਼ਵ ਯੁੱਧ ਹੋਇਆ ਸੀ, 1939 ਤੋਂ ਲੈ ਕੇ 1945 ਤੱਕ, ਤੇ ਉਹਦੇ ਵਿੱਚ ਲੋਕ ਕਿੰਨੇ ਮਾਰੇ ਗਏ ਸੀਗੇ। ਆਹ ਜਾਪਾਨ ਦੇ ਤਾਂ ਜਿਹੜੇ ਹੈਗੇ ਨੇ ਬੰਬ ਵੀ ਸਿੱਟੇ ਸੀਗੇ, ਹਨਾ। ਤੇ ਹੁਣ ਉਦੋਂ ਬਾਅਦ ਦੇਖੋ ਲੋਕ ਕਿੰਨੇ ਜ਼ਿਆਦਾ ਉੱਥੇ ਬੁਰਾ ਹਾਲ ਹੋਇਆ ਸੀ, ਦੋ ਸ਼ਹਿਰਾਂ ਤੇ ਬੰਬ ਸਿੱਟੇ ਸੀਗੇ, ਹਨਾ। ਤੇ ਫਿਰ ਉਹਨਾਂ ਨੇ ਜਿਹੜਾ ਹੈਗਾ particularly those who refused to surrender and lived in the constant conflict with the state. ਕਹਿੰਦੇ ਕਿੰਜ਼ਾਬਰੋ ਨੇ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਜਿਹੜੇ ਜੈਪਨੀਜ਼ ਲੋਕ ਸੀ, ਜਾਪਾਨੀ ਲੋਕਾਂ ਦੇ ਕੀ ਪ੍ਰਭਾਵ ਪਏ ਨੇ, ਕਿੰਨਾ ਉਹਨਾਂ ਨੂੰ ਪੀੜਾ ਸਹਿਣੀ ਪਈ ਆ। ਹੁਣ ਵੀ ਉਧਰ ਜਿਹੜਾ ਹੈਗਾ ਬਹੁਤ ਜ਼ਿਆਦਾ ਇਫੈਕਟ ਕੀਤਾ, ਉਹ ਇੰਨੇ ਜ਼ਿਆਦਾ ਖਤਰਨਾਕ ਸੀਗੇ ਹਥਿਆਰ, ਠੀਕ ਹੈ, ਜਿਹੜੇ ਬੰਬ ਸੀ ਜਿਹੜਾ ਵੀ ਯੂਜ਼ ਕੀਤਾ ਗਿਆ ਸੀ। ਤੇ ਕਹਿੰਦੇ ਫਿਰ ਵੀ ਉਹਨਾਂ ਨੇ ਜਿਹੜੀ ਹੈਗੀ ਆਪਣੇ ਆਪ ਹਥਿਆਰ ਨਹੀਂ ਸੁੱਟੇ, ਮਤਲਬ ਫਿਰ ਵੀ ਲੋਕ ਨੇ ਇੰਨਾ ਜਿੰਦਾ ਦਿਲੀ ਨਾਲ ਜਿਉਂ ਰਹੇ ਨੇ ਨਾ। The text reflect the theme of resistance. ਕਹਿੰਦੇ ਉਹ ਆਪਣੀ ਹਜੇ ਵੀ ਆਪਣਾ ਜਿਹੜਾ ਹੈਗਾ ਹੋਂਦ ਨੂੰ ਬਚਾਈ ਰੱਖਣ ਲਈ ਕਿਵੇਂ ਨੇ, ਉੱਥੋਂ ਦਾ ਟਰੋਮਾ ਹੁੰਦਾ ਵੀ ਜਿਹੜਾ ਵੀ ਉਹਨਾਂ ਨੂੰ ਦੁੱਖ ਤਕਲੀਫ ਹੰਢਾਇਆ ਸੀਗਾ, ਉਹਦੇ ਬਾਰੇ ਹਜੇ ਵੀ ਲੋਕ ਜਿਉਂ ਰਹੇ ਨੇ, ਹਨਾ। ਵੀ ਉਹਨਾਂ ਹਾਲਾਤਾਂ ਦੇ ਵਿੱਚ ਵੀ ਇਹਨੂੰ ਲੈ ਕੇ ਵਿਸ਼ੇ ਬਣਾ ਕੇ ਇਹ ਕਹਾਣੀ ਜੀ ਲਿਖੀ ਹੋਈ ਹੈ, ਦਾ ਅਨਸਰੈਂਡਰਡ ਪੀਪਲ, ਵੀ ਹਜੇ ਤੱਕ ਵੀ ਉਹ ਜਿਹੜਾ ਹੈਗਾ ਹੌਸਲੇ ਨਾਲ ਜਿਉਂ ਰਹੇ ਨੇ ਲੋਕ, ਇੰਨਾ ਕੁਝ ਹੋ ਗਿਆ ਸੀਗਾ ਨਾਲੇ। It question blind nationalism and flight the human cost of war. ਤੇ ਇਹਦੇ ਵਿੱਚ ਜਿਹੜੇ ਵਾਰ ਦੇ ਨਤੀਜੇ ਨੇ ਵੀ ਇਹਦੇ ਵਿੱਚ ਮਨੁੱਖਤਾ ਨੂੰ ਦੁੱਖ ਹੀ ਹੁੰਦਾ, ਹਨਾ, ਮਰਦੇ ਹੀ ਨੇ ਲੋਕ, ਠੀਕ ਹੈ ਜੀ। ਤਾਂ ਉਹਨੂੰ ਲੈ ਕੇ ਇਹ ਜਿਹੜਾ ਹੈਗਾ ਕਹਾਣੀ ਲਿਖੀ ਗਈ ਹੈ। ਸੋ ਅਨਸਰੈਂਡਰਡ ਪੀਪਲ ਕਿੰਜ਼ਾਬਰੋ ਦੀ ਕਹਾਣੀ ਹੈ, ਇਹ ਜਾਪਾਨੀ ਲੋਕਾਂ ਦੀ ਮਤਲਬ ਹਾਲਤ ਨੂੰ ਦਿਖਾਇਆ ਗਿਆ ਹੈ। ਦਾ ਓਲਡ ਪ੍ਰਿਜ਼ਨ, ਇਹ ਹੈਗੀ ਹੈ ਜੁਡਿਥ ਰਾਈਟ ਦੀ। ਇਹ ਜਿਹੜੀ ਹੈ this poem describes the abandoned prison of Australia. ਕਹਿੰਦੇ ਉੱਥੇ ਜਿਹੜੀ ਹੈ ਓਲਡ ਪ੍ਰਿਜ਼ਨ, ਇੱਕ ਪ੍ਰਿਜ਼ਨ ਦੀ ਕਹਾਣੀ, ਮਤਲਬ ਜਿਹੜੀ ਪ੍ਰਿਜ਼ਨ ਸੀਗੀ ਇਹ ਆਸਟ੍ਰੇਲੀਆ ਦੇ ਵਿੱਚ ਆ। ਉੱਥੇ ਜਿਹੜਾ ਹੈਗਾ ਬਹੁਤ ਜ਼ਿਆਦਾ ਕਲੋਨੀ, ਜਦੋਂ ਮਤਲਬ ਜਿਵੇਂ ਅੰਗਰੇਜ਼ਾਂ ਨੇ ਆਪਣੇ ਰਾਜ ਤੇ ਰਾਜ ਕੀਤਾ ਸੀ ਨਾ, ਉਹਨਾਂ ਨੇ ਸਾਰਿਆਂ ਤੇ ਰਾਜ ਕੀਤਾ ਸੀ। ਤਾਂ ਕਹਿੰਦੇ ਉਦੋਂ ਦੇ ਟਾਈਮ ਦੇ ਵਿੱਚ ਕਹਿੰਦੇ ਕਿਵੇਂ ਜਿਹੜਾ ਲੋਕਾਂ ਨੂੰ ਕੈਦ ਕਰਕੇ ਰੱਖਿਆ ਜਾਂਦਾ ਸੀਗਾ। Silence of the ruined prison showed. ਕਹਿੰਦੇ ਹੁਣ ਤਾਂ ਚਾਹੇ ਉਹ ਟੁੱਟ ਗਈ ਆ ਜਿਹੜੀ ਜੇਲ੍ਹ ਹੁੰਦੀ ਸੀ, ਪਰ ਜਦੋਂ ਉਹਨਾਂ ਨੂੰ ਕੈਦੀ ਰੱਖੇ ਹੁੰਦੇ ਸੀਗੇ ਉੱਥੇ, ਉਹਨਾਂ ਤੇ ਕਿੰਨਾ ਅਤਿਆਚਾਰ ਹੁੰਦਾ ਹੋਊਗਾ ਵਿਚਾਰੇ ਜਿਹੜੇ ਵੀ ਉੱਥੇ ਜੇਲ੍ਹ 'ਚ ਰੱਖੇ ਹੁੰਦੇ ਹੋਣਗੇ, ਹਨਾ। ਸੋ ਸ਼ੋ ਹਿਊਮਨ ਕਰੂਅਲਟੀ, ਕਿੰਨਾ ਉਹਨਾਂ ਦੇ ਨਾਲ ਜ਼ੁਲਮ ਕਰਦੇ ਹੋਣਗੇ। ਉਹਨਾਂ ਨੂੰ ਸਜ਼ਾ ਹੀ ਦਿੱਤੀ ਜਾਂਦੀ ਸੀ ਉੱਥੇ। ਉਦੋਂ ਤੋਂ 5 ਸਟਾਰ ਫੈਸਿਲਿਟੀਆਂ ਤਾਂ ਮਿਲਦੀਆਂ ਨਹੀਂ ਹੋਣੀਆਂ ਵਿਚਾਰਿਆਂ ਨੂੰ। ਤਾਂ ਕਹਿੰਦੇ ਉਹ ਜਿਹੜਾ ਹੈਗਾ ਉਹਨਾਂ ਦੇ ਕਿੰਨੀ ਅਨਿਆਂ ਹੁੰਦਾ ਸੀਗਾ, ਉਹਨੂੰ ਲੈ ਕੇ ਇਹ ਕਹਾਣੀ ਲਿਖੀ ਹੋਈ ਆ ਓਲਡ ਪ੍ਰਿਜ਼ਨ, ਠੀਕ ਹੈ। ਬਾਕੀ ਥੋੜਾ ਥੋੜਾ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਨਾਂ 'ਚ ਕੀ ਆ। ਬਾਕੀ ਤਾਂ ਜਦੋਂ ਤੁਹਾਨੂੰ ਇਹ ਸਾਰਾ ਸਿਲੇਬਸ ਆਪਾਂ ਪਾਵਾਂਗੇ ਨਾ, ਉਹ ਸਾਰਾ ਕੁਝ ਹੋਊਗਾ, ਇਹਦਾ ਸਾਰ ਕੀ ਆ, ਥੀਮ ਕੀ ਆ। ਜਿਵੇਂ ਤੁਸੀਂ ਪੰਜਾਬੀ 'ਚ ਲਿਖਦੇ ਹੁੰਦੇ ਹੋ ਵੀ ਸਾਰ ਲਿਖੋ, ਇਹਦੇ ਵਿਸ਼ਾ ਵਸਤੂ ਤੇ ਨੋਟ ਲਿਖੋ, ਇਹਦਾ ਕੋਈ ਕਰੈਕਟਰ ਆ ਗਿਆ ਉਹ ਤੇ ਨੋਟ ਲਿਖੋ, ਹਨਾ, ਉਹਦਾ ਕਰੈਕਟਰ, ਉਦਾਂ ਕਰਕੇ ਕੁਐਸਚਨ ਆਉਣਗੇ ਤੁਹਾਨੂੰ। ਸੋ ਇਹ ਇੱਕ ਤਰ੍ਹਾਂ ਦੀ ਉਹ ਕਹਾਣੀ ਆ ਵੀ ਪ੍ਰਿਜ਼ਨ ਨੂੰ ਲੈ ਕੇ, ਆਸਟ੍ਰੇਲੀਆ ਦੇ ਵਿੱਚ ਜੇਲ੍ਹ ਸੀਗੀ, ਹੁਣ ਤਾਂ ਚਾਹੇ ਟੁੱਟ ਗਈ ਆ, ਪਰ ਉੱਥੇ ਦੇ ਉਹ ਹਜੇ ਵੀ ਐਵੇਂ ਲੱਗਦਾ ਵੀ ਉੱਥੋਂ ਦੀਆਂ ਜਿਹੜੀਆਂ ਕੈਦੀਆਂ ਜਿਨ੍ਹਾਂ ਨੂੰ ਰੱਖਿਆ ਗਿਆ ਸੀ ਕੈਦੀ ਬਣਾ ਕੇ ਲੋਕਾਂ ਨੂੰ, ਤੇ ਉਹਨਾਂ ਦੀਆਂ ਚੀਕਾਂ ਐਦਾਂ ਲੱਗਦੀਆਂ ਨੇ ਵੀ ਹੁਣ ਵੀ ਸੁਣਦੀਆਂ ਨੇ, ਆਵਾਜ਼ਾਂ ਆਉਂਦੀਆਂ ਨੇ ਉਹਨਾਂ ਦੀਆਂ। ਸੋ ਕਹਿੰਦੇ ਮੈਮਰੀ, ਪਾਸਟ, ਰੀਕਨਸੀਲੀਏਸ਼ਨ ਦੀ ਜਾਂ ਨੂੰ ਲੈ ਕੇ ਇਹ ਲਿਖੀ ਗਈ ਕਹਾਣੀ ਹੈ। ਅੱਗੇ ਆ ਗਿਆ ਵਾਰ, ਯੁੱਧ, ਹਨਾ। ਇਹ ਹੈਗੀ ਆ ਲਿਊਜ਼ੀ ਪਿਰਲਾਂਡੋ ਦੀ ਕਹਾਣੀ ਹੈ ਤੇ ਇੱਕ ਸ਼ਾਰਟ ਸਟੋਰੀ ਆ ਵਾਰ ਟਾਈਮ ਇਟਲੀ ਦੇ ਵਿੱਚ ਜਿਹੜੀ ਕਹਾਣੀ ਆ, ਇਟਲੀ ਨੂੰ ਲੈ ਕੇ ਬਣਾਈ ਹੋਈ ਹੈ। Where parents wait the railway carriage discussing their sons. ਕਹਿੰਦੇ ਉੱਥੇ ਕੋਈ ਜਿਹੜਾ ਹੈਗਾ ਪੇਰੈਂਟਸ ਹੁੰਦੇ ਨੇ, ਬੁੱਢੇ ਮਾਪਿਓ ਹੁੰਦੇ ਨੇ, ਉਹ ਵਿਚਾਰੇ ਆਪਣੇ ਮੁੰਡੇ ਦਾ ਵੇਟ ਕਰਦੇ ਹੁੰਦੇ ਨੇ ਜਿਹੜਾ ਯੁੱਧ ਦੇ ਵਿੱਚ ਗਿਆ ਹੁੰਦਾ, ਹਨਾ, ਤੇ ਵੀ ਹੁਣ ਸਾਡਾ ਮੁੰਡਾ ਵਾਪਸ ਆਊਗਾ। It explore ਦਾ ਜਿਹੜਾ ਫਿਰ ਉਹ ਦੋ ਤਿੰਨ ਵਿਸ਼ਿਆਂ ਨੂੰ ਲੈ ਕੇ ਬਣਾਈ ਗਈ ਆ ਵੀ ਉਹ ਸੈਨਿਕ ਹੁੰਦਾ, ਉਹ ਯੁੱਧ ਤੇ ਜਾਂਦਾ ਤੇ ਉੱਥੇ ਜਿਹੜਾ ਹੈਗਾ ਉਹ ਉਹਦੀ ਦੇਸ਼ ਭਗਤੀ ਦੀ ਵੀ ਦਿਖਾਈ ਗਈ ਆ। ਫਿਰ ਜਿਹੜੇ ਸੈਨਿਕ ਯੁੱਧ ਤੇ ਜਾਂਦੇ ਨੇ, ਉਹ ਕੋਈ ਹੋਈ ਆ ਜਿਹੜਾ ਵਾਪਸ ਆਉਂਦਾ, ਬਾਕੀ ਤਾਂ ਸ਼ਹੀਦ ਹੋ ਜਾਂਦੇ ਨੇ। ਸੋ ਉਹਨਾਂ ਨੂੰ ਕਿੰਨਾ ਦੁੱਖ ਹੁੰਦਾ, ਹਨਾ, ਤੇ ਪੈਟਰੀਓਟਿਜ਼ਮ ਦਿਖਾਇਆ ਗਿਆ, ਦੁੱਖ ਦਿਖਾਇਆ ਗਿਆ। So the father justify son's death. ਫਿਰ ਉਹ ਕਹਿੰਦਾ ਜਿਹੜਾ ਪਿਤਾ ਹੁੰਦਾ, ਉਹਨੂੰ ਪਤਾ ਲੱਗਦਾ ਮੇਰਾ ਬੇਟੇ ਦੀ ਡੈਥ ਹੋ ਗਈ, ਸ਼ਹੀਦ ਹੋ ਗਿਆ, ਉੱਥੇ ਵਾਰ ਤੇ ਗਿਆ ਸੀਗਾ। ਫਿਰ ਉਹਨੂੰ ਕਿੰਨਾ ਐਵੇਂ ਫਿਰ ਵੀ ਐਵੇਂ ਹੁੰਦਾ ਵੀ ਮੇਰੇ ਦੇਸ਼ ਲਈ ਸ਼ਹੀਦ ਹੋਇਆ ਮੇਰਾ ਮੁੰਡਾ, ਹਨਾ। ਸੋ ਅਲਟੀਮੇਟਲੀ ਜਿਹੜੀਆਂ ਹੈਗੀਆਂ ਉਹਨਾਂ ਦੀ ਕੀ ਘਾਟਾ ਪੈਂਦਾ, ਕੀ ਉਹਨਾਂ ਨੂੰ ਦੁੱਖ ਹੁੰਦਾ, ਇਹਨੂੰ ਲੈ ਕੇ ਇੱਕ ਕਹਾਣੀ ਬਣਾਈ ਗਈ ਹੈ ਵਾਰ, ਠੀਕ ਹੈ। ਵਾਰ ਨੂੰ ਲੈ ਕੇ ਲਿਖੀ ਗਈ ਕਹਾਣੀ ਹੈ, ਇਟਲੀ ਦੇ ਵਿੱਚ ਜਿਹੜਾ ਯੁੱਧ ਹੋਇਆ ਸੀਗਾ। ਤੇ ਇਹ ਹੋ ਗਿਆ ਤੁਹਾਡਾ ਪਹਿਲਾ ਯੂਨਿਟ। ਦੂਜਾ ਯੂਨਿਟ ਦੇਖੋ, ਦੂਜੇ ਯੂਨਿਟ ਦੇ ਵਿੱਚ ਹੈਗਾ ਆਫ ਕਲਚਰ, ਆਇਡੈਂਟੀਟੀ, ਟ੍ਰੈਡੀਸ਼ਨ। ਇਹਦੇ ਵਿੱਚ ਤੁਹਾਡੀ ਪਹਿਲੀ ਕਹਾਣੀ ਆ ਪੋਇਜ਼ਨ। ਕੋਈ ਕਹਾਣੀ ਆ, ਕੋਈ ਪੋਇਮ ਆ, ਕੋਈ ਕੁਛ ਆ, ਮਤਲਬ ਐਦਾਂ ਮਿਕਸ ਕਰਕੇ ਦਿੱਤੀਆਂ ਹੋਈਆਂ ਨੇ। ਸੋ ਦਾ ਪੋਇਜ਼ਨਡ ਬ੍ਰੈਡ, ਇਹ ਬੰਧੂ ਮਾਧਵ ਦੀ ਲਿਖੀ ਹੋਈ ਹੈ। Dalit autobiographical story shows the caste, caste ਨੂੰ ਲੈ ਕੇ ਆ ਵੀ ਜਿਹੜੇ ਜਿਹੜੇ ਨੀਵੀਆਂ ਜਾਤਾਂ ਦੇ ਲੋਕ ਨੇ, ਉਹਨਾਂ ਨੂੰ ਲੋਕ ਕਿਵੇਂ ਮਤਲਬ ਕਿਵੇਂ ਬੁਰਾ ਵਿਵਹਾਰ ਕਰਦੇ ਨੇ। Untouch poisoned bread symbolize poison. Poison ਕੀ ਹੁੰਦਾ ਵੀ ਜ਼ਹਿਰੀਲਾ ਬ੍ਰੈਡ ਖਾਣ ਨੂੰ ਮਿਲਦਾ, ਇਹੋ ਜਿਹੀ ਰੋਟੀ ਖਾਣ ਨੂੰ ਮਿਲਦੀ ਆ, ਇਹੋ ਜਿਹੀ ਲੋਕਾਂ ਨੂੰ ਇਦਾਂ ਦੀ ਕਹਾਣੀ ਬਣਾ ਕੇ ਦੱਸੀ ਹੋਈ ਆ ਵੀ ਜਿਹੜੇ ਲੋਕ ਨੇ ਨਾ, ਉਹ ਕਿਵੇਂ ਵੀ ਜਿਹੜਾ ਹੈਗਾ ਰੋਟੀ ਵੀ ਜਿਹੜੀ ਹੈਗੀ ਆ ਪੋਇਜ਼ਨ ਲੱਗਿਆ ਹੁੰਦਾ, ਉਹ ਵੀ ਖਾਣੀ ਪੈ ਜਾਂਦੀ ਆ ਕਈ ਵਾਰੀ।
ਠੀਕ ਹੈ। ਇਹ ਜਿਹੜੇ ਛੂਤ ਛਾਤ ਨੂੰ ਲੈ ਕੇ ਜਾਂ ਜਿਹੜੀ ਹੈਗੀ ਅਪਮਾਨ ਨੂੰ ਲੈ ਕੇ ਲਿਖੀ ਹੋਈ ਕਹਾਣੀ ਆ, ਜਿਹੜੀ ਇਹ ਲਿਖੀ ਹੋਈ ਆ ਬੰਧੂ ਮਾਧਵ ਦੀ, ਪੁਆਇਜ਼ਨਡ ਬ੍ਰੈਡ, ਠੀਕ ਹੈ। ਸੋ ਦਾ ਟ੍ਰਿਪ ਵੈਸਟਵਰਡ, ਇਹ ਜਿਤਕਾਲਾ ਸਾ ਦੀ ਲਿਖੀ ਹੋਈ ਕਹਾਣੀ ਹੈ, ਇੱਕ ਅਮਰੀਕਨ ਰਾਈਟਰ ਨੇ, ਉਹਨਾਂ ਨੇ ਕਲਚਰ ਨੂੰ ਲੈ ਕੇ ਕਹਾਣੀ। Indigenous children were taken to missionary school of the West. ਕਹਿੰਦੇ ਉਦੋਂ ਦੇ ਟਾਈਮ ਦੇ ਵਿੱਚ ਜਿਹੜੇ ਮਿਸ਼ਨਰੀ ਸਕੂਲ ਹੁੰਦੇ ਸੀਗੇ, ਬੱਚਿਆਂ ਨੂੰ ਜਿਹੜਾ ਭੇਜਿਆ ਜਾਂਦਾ ਸੀਗਾ, ਉੱਥੇ ਵੀ ਜਿਹੜਾ ਹੈਗਾ ਅਲੱਗ-ਅਲੱਗ ਧਰਮਾਂ ਦੇ ਲੋਕ ਰਹਿੰਦੇ ਨੇ, ਜਾਤੀਆਂ ਦੇ ਲੋਕ ਰਹਿੰਦੇ ਨੇ, ਨਸਲ ਦੇ ਆਧਾਰ ਤੇ ਕਿਸੇ ਨਾ ਕਿਸੇ ਢੰਗ ਨਾਲ ਵਿਤਕਰੇ ਕੀਤੇ ਜਾਂਦੇ ਨੇ, ਹਨਾ। ਇਹਨੂੰ ਲੈ ਕੇ ਲਿਖੀ ਕੋਈ ਕਹਾਣੀ ਆ ਇਹ ਜਿਹੜੀ ਆ ਟ੍ਰਿਪ ਵੈਸਟਵਰਡ। ਪੋਟ ਮੇਕਰ, ਇੱਕ ਪੋਟ ਮੇਕਰ ਹੁੰਦੀ ਹੈ, ਇਹ ਨਾਗਾਲੈਂਡ ਦੀ ਸਟੋਰੀ ਹੈ, ਟੈਨਸੂਲਾ ਲੋ ਦੀ ਕਹਾਣੀ ਹੈ ਇਹ। ਕਹਿੰਦੇ ਨਾਗਾਲੈਂਡ ਦੇ ਵਿੱਚ ਇੱਕ ਨਾਗਾ ਕਹਾਣੀ ਸੀਗੀ, ਉਹ ਆਪਣੀ ਉਹਦੀ ਮੰਮੀ ਜਿਹੜੀ ਹੈਗੀ ਆ ਪੋਟ ਬਣਾਉਂਦੀ ਹੁੰਦੀ ਸੀਗੀ ਨਾ, ਘੜੇ ਘੁੜੇ ਬਣਾਉਂਦੀ ਹੁੰਦੀ ਸੀ, ਪਰ ਉਹ ਨਹੀਂ ਸੀ ਚਾਹੁੰਦੀ ਮੇਰੀ ਕੁੜੀ ਵੀ ਇਹੋ ਜਿਹੇ ਕੰਮ ਕਰੇ, ਵੀ ਉਹਨੂੰ ਇਹ ਸੀਗਾ ਪੜ੍ਹ ਲਿਖ ਕੇ ਵਧੀਆ ਕਿਤੇ ਬਣੇ, ਪਰ ਉਹਦੀ ਕੁੜੀ ਨੂੰ ਆਇਆ ਹੁੰਦਾ ਸੀਗਾ ਮੇਰੀ ਮੰਮੀ ਦੇ ਵਾਂਗ ਮੈਂ ਵੀ ਆਹ ਕਲਾ ਦੇ ਵਿੱਚ ਜਾਵਾਂ। ਤੇ ਫਿਰ ਏਦਾਂ ਕਰਕੇ ਇਹ ਬਣਾਈ ਹੋਈ ਕਹਾਣੀ ਆ, ਮਤਲਬ ਕਿ ਕਰਾਫਟਮੈਨ ਨੂੰ ਦਿਖਾਇਆ ਹੋਇਆ, ਕਮਿਊਨਿਟੀ ਨੂੰ ਦਿਖਾਇਆ ਹੋਇਆ ਵੀ ਕਿੱਦਾਂ ਲੋਕਾਂ ਨੂੰ ਜਿਹੜਾ ਹੈਗਾ ਜਿਹੜੇ ਮਤਲਬ ਘੱਟ ਪੜ੍ਹੇ ਲਿਖੇ ਲੋਕ ਹੁੰਦੇ ਨੇ ਕਿੱਦਾਂ ਵਿਵਹਾਰ ਕਰਦੇ ਨੇ। ਇਹ ਸਾਰੇ ਦੋ ਤਿੰਨ ਥੀਮ ਨੂੰ ਲੈ ਕੇ ਬਣਾਈ ਹੋਈ ਕਹਾਣੀ ਆ ਪੋਟ ਮੇਕਰ, ਠੀਕ ਹੈ, ਨਾਗਾ ਲੋਕਾਂ ਦੀ। ਤੇ ਤੀਜਾ ਆ ਗਿਆ ਤੁਹਾਡਾ ਐਨਵਾਇਰਮੈਂਟ ਮੈਟਰਸ। ਇਹਦਾ ਪਹਿਲੀ ਕਹਾਣੀ ਆ ਰਿਚਰਡ ਦੀ ਲਿਖੇ ਦੀ, ਡਜ਼ it matter ਕਹਾਣੀ ਦਾ ਨਾਮ ਹੈ, ਠੀਕ ਹੈ। ਸੋ ਇਹਦੇ ਵਿੱਚ ਹਿਊਮਨ ਰਿਸਪੌਂਸਿਬਿਲਟੀ ਨੂੰ ਲੈ ਕੇ, ਜਿਹੜੀ ਮਨੁੱਖ ਦੀ ਜਿਹੜੀ ਆਪਾਂ ਹੁਣ ਕੁਦਰਤ ਹੈ ਇਹਨੂੰ ਸਾਂਭ ਸੰਭਾਲ ਨੂੰ ਲੈ ਕੇ ਤੇ ਨੈਚੁਰਲ ਰਿਸੋਰਸਸ ਤੇ ਦਿੱਤਾ ਗਿਆ ਵੀ ਸਾਨੂੰ ਜਿਹੜੀ ਸਾਡਾ ਕੁਦਰਤ ਆ ਇਹਨੂੰ ਸਾਂਭ ਸੰਭਾਲ ਕਰਨੀ ਚਾਹੀਦੀ ਆ, ਠੀਕ ਹੈ। ਜੇ ਨਹੀਂ ਸਾਂਭ ਸੰਭਾਲ ਕਰਾਂਗੇ ਤੇ ਸਾਨੂੰ ਇਹ ਨੁਕਸਾਨ ਹੈ ਇਹਦਾ, ਹਨਾ। ਅੱਜ ਕੱਲ੍ਹ ਦੇਖੋ ਐਨਵਾਇਰਮੈਂਟ ਕਿਵੇਂ ਚੇਂਜ ਹੋ ਗਿਆ, ਪਹਿਲਾਂ ਕਿਤੇ ਮੀਂਹ ਨਹੀਂ ਪੈਂਦੇ, ਜੇ ਮੀਂਹ ਪੈਂਦੇ ਨੇ ਤਾਂ ਹੜ੍ਹ ਆ ਜਾਂਦੇ ਨੇ, ਆ ਹੁਣ ਆਈ ਹੋਏ ਨੇ। ਸੋ ਇਹਦੇ ਕਰਕੇ ਡਜ਼ it matter ਇਹ ਕਹਾਣੀ ਲਿਖੀ ਹੋਈ ਹੈ। ਔਨ ਕਿਲਿੰਗ ਟਰੀ ਅਗਲੀ ਕਹਾਣੀ ਹੈ ਗੀਵ ਪੈਟਲ ਦੀ। ਤਾਂ ਇਹਦੇ ਵਿੱਚ ਜਿਹੜਾ ਹੈਗਾ ਇੱਕ ਪੋਇਮ ਆ, Poem shows the uprooting of trees killing life itself. ਕਹਿੰਦੇ ਜਿਹੜਾ ਹੁਣ ਜਿਹੜਾ ਟਰੀ ਟੁੱਟ ਜਾਂਦਾ, ਜੜ੍ਹਾਂ ਪੁੱਟ ਦਿੱਤੀਆਂ ਜਾਂਦੀਆਂ ਨੇ, ਹਨਾ, ਜਦੋਂ ਹੁਣ ਆਪਾਂ ਜਿਹੜੇ ਦਰਖਤ ਨੇ ਉਹਨਾਂ ਦੀ ਜੜ੍ਹਾਂ ਪੁੱਟ ਦਿੰਦੇ ਆ, ਹਨਾ, ਫਿਰ ਇਹਦਾ ਮਤਲਬ ਤਾਂ ਉਹ ਟਰੀ ਮਰ ਹੀ ਗਿਆ ਨਾ, ਫਿਰ ਤਾਂ ਉਹ ਜਿਉਂਦਾ ਨਹੀਂ ਹੋ ਸਕਦਾ। ਜੇ ਤਾਂ ਟਾਹਣੀਆਂ ਤੋਂ ਵੱਢ ਦਈਏ ਛਾਂਗ ਦਈਏ, ਉਹ ਤਾਂ ਗੱਲ ਵੱਖਰੀ ਆ, ਉਹ ਤਾਂ ਫੇਰ ਹੋ ਜੂ। ਜੇ ਹੁਣ ਜਿਹੜਾ ਦਰਖਤ ਆ ਜੜ੍ਹਾਂ ਹੀ ਪੁੱਟਤਾ ਤਾਂ ਫਿਰ ਤਾਂ ਉਹ ਹੋ ਨਹੀਂ ਸਕਦਾ, ਮਤਲਬ ਇਹ ਤਾਂ ਮਤਲਬ ਉਹਦੀ ਹੱਤਿਆ ਕਰਨੀ ਆ। ਤਾਂ ਇਹਨੂੰ ਲੈ ਕੇ ਕਹਾਣੀ ਬਣਾਈ ਗਈ ਆ, ਸਿੰਬਲਾਈਜ਼ ਇਕੋਲੋਜੀਕਲ, ਜਿਵੇਂ ਹੁਣ ਦਰਖਤ ਨੇ ਸੜਕਾਂ ਤੇ ਕੋਈ ਛੱਡਿਆ ਹੀ ਨਹੀਂ, ਨਾ ਸੀ ਮਾਰਤਾ, ਹਨਾ, ਤੇ ਫਿਰ ਹੁਣ ਉਹਨੂੰ ਲੈ ਕੇ ਲਿਖੀ ਹੋਈ ਕਹਾਣੀ ਹੈ ਵੀ ਸਾਨੂੰ ਇਹ ਜਿਹੜਾ ਹੈਗਾ ਇਕੋਲੋਜੀ ਨੂੰ ਸੇਵ ਕਰਨਾ ਚਾਹੀਦਾ। ਅੱਗੇ ਆ ਗਿਆ ਹੈਗਰ। ਇਹ ਜਿਹੜੀ ਆ ਜੋਸਫ, ਸਾਰਾ ਜੋਸਫ ਦੀ ਲਿਖੀ ਹੋਈ ਆ, Story of Women and Water, focus on the women, ਇੱਕ ਔਰਤ ਦਾ ਕਿਵੇਂ ਪਾਣੀ ਨੂੰ ਲੈ ਕੇ ਸਟਰਗਲ ਕਰਦੀ ਹੈ ਤੇ ਇੱਕ ਪੂਰੀ ਸੁਸਾਇਟੀ ਨੂੰ ਆਪਣੇ ਵਾਤਾਵਰਨ ਨੂੰ ਸਾਂਭ ਸੰਭਾਲ ਲਈ ਵੀ ਕਿਵੇਂ ਦੇਖਭਾਲ ਕਰਦੀ ਆ, ਉਹਨੂੰ ਲਿਖੀ ਹੋਈ ਕਹਾਣੀ ਹੈ ਇਹ।
ਅੱਗੇ ਆ ਗਿਆ ਬੀਇੰਗ ਅ ਰਿਫਿਊਜੀ। ਆ ਚੌਥਾ ਤੁਹਾਡਾ ਯੂਨਿਟ ਆ ਰਿਫਿਊਜੀ। ਰਿਫਿਊਜੀ ਜਿਹੜੇ ਹੁੰਦੇ ਨੇ ਸ਼ਰਨਾਰਥੀ, ਜਿਨ੍ਹਾਂ ਦਾ ਕੋਈ ਘਰ ਚਲਿਆ ਗਿਆ ਹੋਵੇ, ਹਨਾ। ਜਿਵੇਂ ਹੁਣ ਵੰਡ ਹੋਈ ਆ, ਵੰਡ ਦੇ ਵਿੱਚ ਲੋਕਾਂ ਦੇ ਜਿਹੜੇ ਨੇ ਕੋਈ ਇੱਧਰ ਆ ਕੇ ਰਹਿਣਾ ਸੀਗਾ, ਕੋਈ ਉੱਧਰ ਰਹਿਣਾ ਸੀਗਾ, ਪਾਕਿਸਤਾਨ ਇੱਧਰ ਉੱਧਰੋਂ ਗਏ ਨੇ ਲੋਕ, ਹਨਾ। ਜਿਹੜੇ ਹੁਣ ਵਿਚਾਰੇ ਕਿੰਨਾ ਟਾਈਮ ਜਿਨ੍ਹਾਂ ਨੂੰ ਘਰ ਹੀ ਨਹੀਂ ਮਿਲਿਆ, ਉਹ ਸ਼ਰਨਾਰਥੀ ਕੈਂਪਾਂ 'ਚ ਰਹੇ ਨੇ, ਮਤਲਬ ਜਿਨ੍ਹਾਂ ਦਾ ਕੋਈ ਆਪਣਾ ਟਿਕਾਣਾ ਨਹੀਂ ਸੀਗਾ, ਹਨਾ, ਤਾਂ ਉਹ ਰਿਫਿਊਜੀ। ਅੰਡਰਸਟੈਂਡਿੰਗ ਰਿਫਿਊਜ਼ੀਜ਼ਮ, ਇਹ ਮਕੀਲਾ ਮਿਸ਼ਰਾ ਦੀ ਲਿਖੀ ਹੋਈ ਆ। Explain Tibetan refugee in India, ਕਹਿੰਦੇ ਜਿਹੜੇ ਤਿੱਬਤ ਦੇ ਰਿਫਿਊਜੀ ਸੀਗੇ ਇੰਡੀਆ ਦੇ ਵਿੱਚ, ਉਹਨਾਂ ਦਾ ਕਲਚਰ ਕਿੱਦਾਂ ਦਾ, ਕਿਹੜੇ ਕਿਹੜੇ ਚੈਲੰਜ ਉਹਨਾਂ ਨੂੰ ਸਹਿਣੇ ਪਏ ਨੇ, ਕਿਵੇਂ ਸਟਰਗਲ ਕਰਦੇ ਸੀਗੇ ਵਿਚਾਰੇ, ਉਹਨਾਂ ਨੂੰ ਲੈ ਕੇ ਇੱਕ ਲਿਖਿਆ ਗਿਆ ਲੇਖ ਆ ਇਹ, ਠੀਕ ਹੈ। ਤਾਂ ਅੱਗੇ ਆ ਗਿਆ WH Auden ਦੀ, ਇਹ ਵੀ ਰਿਫਿਊਜੀ ਬਲੂ ਆ। ਇਹ ਪੋਇਮ ਲਿਖੀ ਹੋਈ ਆ, ਇਹ ਜਿਊਇਸ਼ ਰਿਫਿਊਜੀਆਂ ਨੂੰ ਲੈ ਕੇ ਲਿਖੀ ਹੋਈ ਆ। ਇਹ ਜਿਹੜੀ ਵਾਰ ਹੋਈ ਸੀ ਨਾ, ਸੈਕੰਡ ਵਰਲਡ ਵਾਰ, ਉਹਨੂੰ ਲੈ ਕੇ ਲਿਖੀ ਹੋਈ ਮਤਲਬ ਇੱਕ ਪੋਇਮ ਆ। ਤੇ ਕਹਿੰਦੇ ਜਿਹੜਾ ਲੋਕਾਂ ਨਾਲ ਬਹੁਤ ਪੱਖਪਾਤ ਕੀਤਾ ਜਾਂਦਾ, ਜਿਹੜੇ ਲੋਕ ਨੇ, ਜਿਵੇਂ ਹੁਣ ਕਾਲੇ ਅਮਰੀਕਨ, ਅਫਰੀਕਨ ਲੋਕ ਨੇ, ਉਹਨਾਂ ਨੂੰ ਬਹੁਤ ਭੇਦਭਾਵ ਕੀਤਾ ਜਾਂਦਾ, ਐਦਾਂ ਕਰਕੇ ਇਹ ਲਿਖੀ ਗਈ ਕਹਾਣੀ ਹੈ, ਮਤਲਬ ਪੋਇਮ ਆ। The Child Goes to Camp, ਇਹ ਗਾਸ਼ਾਨ ਕਾਨਾਫਨੀ ਦੀ ਕਹਾਣੀ ਹੈ। Palestine Story, Palestinian Story of portray refugee life। ਜਿਹੜੇ ਰਿਫਿਊਜੀ, ਸਾਰੇ ਟੌਪਿਕ ਰਿਫਿਊਜ਼ੀਆਂ ਨੂੰ ਲੈ ਕੇ ਹੀ ਹੋਣਗੇ। ਸੋ ਜਿਹੜੇ ਰਿਫਿਊਜੀ ਨੇ, ਉਹਨਾਂ ਨੇ ਆਪਣੀ ਕਿਵੇਂ ਉਹਨਾਂ ਦੀ ਲਾਈਫ ਹੁੰਦੀ ਆ, ਉਹਨਾਂ ਦੇ ਬੱਚਿਆਂ ਦਾ ਕੀ ਬਣਦਾ, ਹਨਾ, ਤੇ ਉਹਨਾਂ ਨੂੰ ਕਿਵੇਂ ਕਹਿੰਦੇ ਰਾਜਨੀਤਿਕ ਵਿਵਸਥਾ ਦੇ ਵਿੱਚ ਕਿਵੇਂ ਦਾ ਉਹਨਾਂ ਦਾ ਜੀਵਨ ਹੁੰਦਾ, ਇਹ ਸਾਰੀਆਂ ਫਲਸਤੀਨੀ, ਜਿਹਨੂੰ ਫਲਸਤੀਨ ਕਹਿੰਦੇ ਆ ਆਪਾਂ, ਫਲਸਤੀਨੀ, ਉਹਨਾਂ ਦੀ ਲਿਖੀ ਹੋਈ ਕਹਾਣੀ ਹੈ। ਸ਼ਰਨਾਰਥੀ ਲੋਕਾਂ ਦਾ ਕਿਵੇਂ ਉਹਨਾਂ ਨੂੰ ਮਜਬੂਰੀਆਂ 'ਚ ਰਹਿਣਾ ਪੈਂਦਾ, ਕਿਹੜੇ ਕਿਹੜੇ ਉਹਨਾਂ ਦੇ ਸੰਘਰਸ਼ ਹੁੰਦੇ ਨੇ, ਐਦਾਂ ਕਰਕੇ ਇਹ ਕਹਾਣੀ ਲਿਖੀ ਗਈ ਹੈ। ਸੋ ਆਹ ਤੁਹਾਡੇ ਟੌਪਿਕ ਨੇ। ਹੁਣ ਤੁਹਾਨੂੰ ਪੈਟਰਨ ਦੱਸ ਦਈਏ ਵੀ ਕਿਵੇਂ ਪੇਪਰ ਆਊਗਾ। ਜਿਵੇਂ ਦੇਖੋ, ਸ਼ਾਰਟ ਨੋਟ ਆਉਣਗੇ ਤੁਹਾਨੂੰ 5-5 ਦੇ, ਮਤਲਬ ਕਿ 5-5 ਨੰਬਰ ਦੇ 25 ਮਾਰਕਸ ਦਾ ਹੋਊਗਾ। Write a short note symbolism on Killing on Tree, ਇਹਦੇ ਤੇ ਸ਼ਾਰਟ ਨੋਟ ਲਿਖ ਦਿਓ, ਹਨਾ। ਤੇ explain the idea identity, a trip westward ਤੇ ਨੋਟ ਲਿਖ ਦਿਓ ਜਾਂ ਮੈਸੇਜ, ਇਹਦੇ ਵਿੱਚ ਕੀ ਮੈਸੇਜ ਦਿੱਤਾ ਗਿਆ। ਐਦਾਂ ਕਰਕੇ ਤੁਸੀਂ ਦੋ ਕੁਐਸਚਨ ਕਰਨੇ ਨੇ 5-5 ਨੰਬਰ ਦੇ। ਬਾਕੀ ਆ ਲੌਂਗ ਨੇ, ਜਿਵੇਂ ਕਿ ਤੁਹਾਡਾ ਹੈਗਾ ਇਹ 30 ਨੰਬਰਾਂ ਦਾ ਇਹ ਹੋਊਗਾ, discuss the war impact of war human sociology of reference to the Piandao War। ਜਿਹੜੀ ਪੈਂਡਰੈਲੋ ਦੀ ਵਾਰ ਸੀਗੀ, ਵਾਰ ਨੂੰ ਲੈ ਕੇ ਕੀ ਉਹਦਾ ਪ੍ਰਭਾਵ ਪੈਂਦਾ ਮਨੁੱਖ ਦੀ ਸਾਈਕੋਲੋਜੀ ਤੇ, ਹਨਾ, ਤੇ ਇਹਦੇ ਬਾਰੇ ਨੋਟ ਲਿਖੋ। How do literature and ethic intersect, Sarah Joseph Hagger ਤੇ ਹੈਜ਼ਰ ਦੀ ਕਹਾਣੀ ਆ, ਉਹਦੇ ਨੋਟ ਲਿਖ ਦਿਓ, ਐਦਾਂ ਕਰਕੇ। ਬਾਕੀ ਆਹ ਤੁਹਾਡਾ ਹੈਗਾ 1000 ਸ਼ਬਦਾਂ ਦੇ ਵਿੱਚ film documentary on refugee environment, ਇਹ ਤੁਸੀਂ ਲਿਖਣਾ ਥੀਮਸ, ਠੀਕ ਹੈ। ਤਾਂ ਹੁਣ ਇਹ ਜਿਹੜਾ ਹੈਗਾ unit war and its aftermath, ਦੇਖੋ ਅਨਸਰੈਂਡਰਡ ਪੀਪਲ, ਕਿੰਜ਼ਾਵਰੋ ਉਹ ਜਿਹੜੇ ਨੇ, ਇਹਨਾਂ ਦੇ ਬਾਰੇ ਰਾਈਟਰ ਬਾਰੇ ਥੋੜਾ ਜਿਹਾ ਦੱਸਿਆ ਹੋਇਆ। ਇਹ ਜਿਹੜੇ ਇਹਨਾਂ ਨੂੰ ਨੋਬਲ ਪ੍ਰਾਈਜ਼ ਮਿਲਿਆ ਸੀਗਾ, ਜੈਪਨੀਜ਼ ਇਹ ਲੇਖਕ ਨੇ, ਤੇ ਇਹਨਾਂ ਨੇ ਉਦੋਂ ਦਾ ਜਿਹੜਾ ਯੁੱਧ ਹੋਇਆ ਸੀਗਾ ਉਦੋਂ ਜਾਪਾਨ ਤੇ ਨਾਗਾਸਾਕੀ ਤੇ, ਠੀਕ ਹੈ, ਸ਼ਹਿਰਾਂ ਦੇ ਦੇਖ ਲਓ ਬੰਬ ਸਿੱਟੇ ਸੀਗੇ, ਹਨਾ। ਤਾਂ ਹੁਣ ਲੋਕਾਂ ਦਾ ਜੀਵਨ ਉਦੋਂ ਕਿੰਨਾ ਕਿੰਨਾ ਉਹਨਾਂ ਨੇ ਟਾਈਮ ਬੁਰਾ ਹੰਢਾਇਆ ਹੋਊਗਾ, ਪਰ ਫਿਰ ਵੀ ਸਰਵਾਈਵ ਕਰਦੇ ਨੇ, ਉਹਨਾਂ ਨੂੰ ਲੈ ਕੇ ਇਹ ਕਹਾਣੀ ਲਿਖੀ ਸੀਗੀ ਇਹਨਾਂ ਨੇ।
ਠੀਕ ਹੈ ਜੀ, ਵੀ ਲੋਕ ਕਿਵੇਂ ਫਿਰ ਵੀ ਸੰਘਰਸ਼ ਦੇ ਨਾਲ ਜਿਉਂਦੇ ਨੇ, ਕਿਉਂਕਿ ਟਾਈਮ ਤਾਂ ਪਾਸ ਕਰਨਾ ਹੀ ਆ ਨਾ। ਸੋ ਵਾਰ ਦੀ ਜਿਹੜੀ ਹੈਗੀ ਆ ਨਿੰਦਾ ਕੀਤੀ ਗਈ ਹੈ ਇਹਦੇ ਵਿੱਚ ਵੀ ਕੋਈ ਵੀ ਯੰਗ ਆ, ਉਹਦੇ ਵਿੱਚ ਕੋਈ ਕਿਸੇ ਦੀ ਤਬਾਹੀ ਹੋਈ ਹੁੰਦੀ ਹੈ, ਕੋਈ ਕਿਸੇ ਦਾ ਘਰ ਤਾਂ ਬਸਦਾ ਨਹੀਂ ਹੈਗਾ, ਹਨਾ। ਸਰੀਰਕ ਕਸ਼ਟ ਵੀ ਹੁੰਦੇ ਨੇ, ਜਿਨ੍ਹਾਂ ਦੀਆਂ ਮੌਤਾਂ ਹੋ ਜਾਂਦੀਆਂ ਨੇ, ਜਵਾਕ ਅਨਾਥ ਹੋ ਜਾਂਦੇ ਨੇ, ਸਾਰਾ ਘਰ-ਬਾਰ ਚਲੇ ਜਾਂਦਾ, ਉਹਨਾਂ ਨੂੰ ਮਾਨਸਿਕ ਸੰਤਾਪ ਵੀ ਹੰਢਾਉਣਾ ਪੈਂਦਾ। ਤਾਂ ਐਦਾਂ ਕਰਕੇ ਇਹ ਲਿਖਿਆ ਗਿਆ। ਸੈਂਟਰ ਆਈਡੀਆ ਕੀ ਹੈ ਇਹਦਾ? Center idea, futility of resisting reality after war and deep scars on trauma. ਕਹਿੰਦੇ ਇਹ ਜਿਹੜੀ ਵਾਰ ਹੁੰਦੀ ਆ ਨਾ, ਯੁੱਧ ਦੀ ਹਕੀਕਤ ਦੱਸੀ ਗਈ ਹੈ। ਯੁੱਧ ਦਾ ਜਿਹੜਾ ਹੈਗਾ ਉਹਦੇ ਖਤਰਨਾਕ ਨਤੀਜੇ ਹੀ ਨਿਕਲਦੇ ਨੇ, ਸਦਮਾ ਹੀ ਹੁੰਦਾ, ਠੀਕ ਹੈ। ਤੇ ਫਿਰ ਹੁਣ ਆਹ ਜੂਡਿਥ ਰਾਈਟ, ਇਹ ਆਸਟ੍ਰੇਲੀਅਨ ਪੋਇਟ ਆ ਤੇ ਵਾਤਾਵਰਨ ਨੂੰ ਲੈ ਕੇ ਇਹਨੇ ਆਪਣੀਆਂ ਕਹਾਣੀਆਂ ਵਗੈਰਾ ਲਿਖੀਆਂ ਨੇ, ਠੀਕ ਹੈ। ਸੋ ਇਹ ਸੀਗਾ। ਅੱਗੇ ਆ ਗਿਆ, ਇਹਦੇ ਵਿੱਚ ਤੁਹਾਨੂੰ ਆ ਸਾਰਾ ਜਿਹੜਾ ਮੈਂ ਤੁਹਾਨੂੰ ਦੱਸਿਆ ਉਹੀ ਐਕਸਪਲੇਨ ਕੀਤਾ ਹੋਇਆ ਥੋੜਾ ਥੋੜਾ, ਠੀਕ ਹੈ। ਸੋ ਇਹ ਸੀਗਾ ਰਾਜੇ ਅੱਜ ਦਾ ਆਪਣਾ ਸਿਲੇਬਸ ਡਿਸਕਸ਼ਨ। I hope ਤੁਹਾਨੂੰ ਕਲੀਅਰ ਹੋ ਗਿਆ ਹੋਊਗਾ। ਹੁਣ ਤੁਸੀਂ ਕਰਨਾ ਕੀ ਹੈ? ਅਪੈਕਸ ਅਕੈਡਮੀ ਦੀ ਐਪ ਨੂੰ ਡਾਊਨਲੋਡ ਕਰ ਲੈਣਾ, ਠੀਕ ਹੈ। ਜਿਹੜੇ ਐਂਡਰੋਇਡ ਫੋਨ ਵਾਲੇ ਨੇ, ਉਹ ਐਪਲ ਡਿਵਾਈਸ ਵਾਲੇ ਨੇ, ਉਹ ਐਪ ਸਟੋਰ ਦੇ ਵਿੱਚ ਜਾ ਕੇ ਤੇ ਐਂਡਰੋਇਡ ਵਾਲੇ ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਐਪ ਨੂੰ ਡਾਊਨਲੋਡ ਕਰ ਲਓ। ਔਰ ਐਪਲ ਡਿਵਾਈਸ ਵਾਲੇ ਜਿਹੜੇ ਹੈਗਾ ਉਹ QQZAN ਇਹ ਕੋਡ ਵੀ ਵੈਰੀਫਿਕੇਸ਼ਨ ਲਈ ਆਊਗਾ ਤੁਹਾਨੂੰ, ਉੱਥੇ ਫਿਲ ਕਰ ਦਿਓ, ਠੀਕ ਹੈ। ਇੱਕ ਵਾਰੀ ਜਦੋਂ ਤੁਹਾਡੀ ਐਪ ਨੂੰ ਤੁਸੀਂ ਡਾਊਨਲੋਡ ਕਰ ਲਿਆ ਤਾਂ ਉਸ ਤੋਂ ਬਾਅਦ ਜਿਹੜਾ ਆਪਣਾ ਕੋਰਸ ਹੋਊਗਾ, ਜਦੋਂ ਵੀ ਆਪਣੇ ਕੋਰਸ ਹੋ ਗਏ, ਮਤਲਬ ਕਿ ਹੁਣ ਆਪਣੇ ਕੋਰਸ ਜਿਹੜੇ ਹੈਗੇ ਨੇ ਰੈਡੀ ਨੇ, ਬਸ ਇੱਕ ਅੱਧੇ ਦਿਨ ਚ ਆਪਾਂ ਲਾਂਚ ਕਰ ਦੇਣੇ ਆ। ਤੇ ਇਹਦੇ ਵਿੱਚ ਤੁਹਾਨੂੰ ਤੁਸੀਂ ਮਲਟੀ MDC course ਤੁਹਾਡਾ ਲਿਖਿਆ ਹੋਊਗਾ, ਉਹਦੇ ਅਕੋਰਡਿੰਗ ਤੁਸੀਂ ਆਪਣਾ ਕੋਰਸ ਲੈ ਸਕਦੇ ਹੋ, ਠੀਕ ਹੈ। ਰੀਜ਼ਨੇਬਲ ਹੀ ਹੋਣਗੇ, ਕੋਈ ਬਹੁਤ ਜ਼ਿਆਦਾ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਤੁਹਾਨੂੰ ਪ੍ਰਾਈਸ ਰੱਖੇ ਗਏ ਨੇ। ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਤੁਸੀਂ ਇਹ ਸਾਰਾ ਕੋਰਸ ਲੈ ਸਕਦੇ ਹੋ। ਸਾਰੇ ਟੌਪਿਕ, ਕਹਾਣੀ, ਥੀਮ ਦਾ ਥੋੜਾ ਥੋੜਾ ਆਈਡੀਆ ਤੁਹਾਨੂੰ ਹੋ ਹੀ ਗਿਆ ਵੀ ਇਹਦੇ ਵਿੱਚ ਪੜ੍ਹਨਾ ਕੀ ਕੀ ਹੈ। ਉਹੀ ਜਿਹੜਾ ਜਿਵੇਂ ਤੁਸੀਂ ਪੰਜਾਬੀ ਚ ਪੜ੍ਹਦੇ ਹੁੰਦੇ ਹੋ ਵੀ ਕਹਾਣੀ ਤੇ ਸਾਰ ਲਿਖੋ, ਨੋਟ ਲਿਖੋ, ਥੀਮ ਦੇ ਦੱਸੋ, ਤੇ ਐਦਾਂ ਕਰਕੇ ਕੁਐਸਚਨ ਆਉਂਦੇ ਹੁੰਦੇ ਨੇ ਲੌਂਗ ਸ਼ਾਰਟ ਦੋਨਾਂ ਦੇ ਲਈ। ਸੋ ਇਹ ਸੀਗੀ ਰਾਜੇ ਅੱਜ ਦੀ ਆਪਣੀ ਕਲਾਸ। ਨੈਕਸਟ ਕਲਾਸ ਦੇ ਵਿੱਚ ਮਿਲਦੇ ਹਾਂ। ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਅਗਲੀ ਕਲਾਸ ਦੇ ਵਿੱਚ ਅਗਲੇ ਸਿਲੇਬਸ ਨਾਲ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।